ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਸਿੱਧੀ ਬਿਜਾਈ ਹੈ ਜੀ ਆਪਣੀ 1985 ਜੀ। ਇਹ ਅੱਜ 48 ਦਿਨਾਂ ਦੀ ਹੋ ਗਈ ਜੀ। ਇਹ 20 ਤਰੀਕ ਨੂੰ ਬੀਜੀ ਤੀ ਆਪਾਂ ਨੇ ਤੇ ਹੁਣ ਪੂਰੀ ਟੌਪ ਦੀ ਲੱਗਣ ਲੱਗ ਗਈ ਇਹ। ਹਜੇ ਪਹਿਲਾਂ ਤਾਂ ਥੋੜ੍ਹਾ ਚਿਰ ਤਾਂ ਬੰਦੇ ਦਾ ਮਨ ਡਰਦਾ, ਪਰ ਡਰਨ ਦੀ ਲੋੜ ਨਹੀਂ। ਜਦੋਂ ਇਹ ਕੰਡੀਸ਼ਨ ਤੇ ਆ ਗਈ ਇਹ, ਫਿਰ ਇਹ ਸਪੀਡ ਫੜ ਲੈਂਦੀ ਆ ਬਹੁਤ ਜ਼ਿਆਦਾ। ਆਪਾਂ ਨੂੰ ਤਕਰੀਬਨ ਚੌਥਾ ਸਾਲ ਹੈ ਇਸ ਵਾਰ। 1 ਏਕੜ ਤੋਂ ਆਪਾਂ ਨੇ ਸਟਾਰਟ ਕਰਿਆ ਤੀ, ਐਤਕੀ 8-10 ਏਕੜ ਐਤਕੀ ਹੈਗੇ ਨੇ। ਬਹੁਤ ਸ਼ਾਨਦਾਰ ਖੜ੍ਹੀ ਹੈ, ਦੇਖ ਸਕਦੇ ਹੋ ਤੁਸੀਂ। 1985 ਹੈ ਇਹ। ਇਹ ਆਪਾਂ ਨੇ ਤਰ ਬੱਤਰ ਬੀਜੀ ਤੀ, ਸੁਹਾਗਾ ਮਾਰ ਕੇ, ਖੇਤ ਵਾਹਿਆ ਨਹੀਂ ਤੀ। ਹੁਣ ਤੱਕਰ ਇਹਨੂੰ ਦੋ ਥੈਲੇ ਯੂਰੀਆ ਦੇ ਪੈ ਚੁੱਕੇ ਨੇ, ਜਿੰਕ ਪਾਤੀ ਤੇ ਬਹੁਤ ਸ਼ਾਨਦਾਰ ਆ। ਪਾਣੀ ਜਦੋਂ ਬੱਤਰ ਬੱਤਰ ਪਾਣੀ ਲੈਂਦੇ, ਜਦੋਂ ਸੁੱਕ ਜਾਂਦਾ ਪਾਣੀ, ਦੋ ਚਾਰ ਚਾਰ ਦਿਨ ਬਾਅਦ ਫੇਰ ਦੁਬਾਰਾ ਲਾ ਦਿੰਦੇ ਆ। ਆਹ ਵੀ ਖੇਤ ਇਹੀ ਆ, ਆਹ ਵੀ ਇਹੀ ਖੇਤ ਹੈ। ਖੇਤਾਂ ਖੇਤਾਂ ਦਾ ਬਹੁਤ ਫਰਕ ਹੈ। ਹੁਣ ਆਹ ਖੇਤ ਆ, ਇਹ ਇੱਦੋਂ ਵੀ ਸ਼ਾਨਦਾਰ ਹੋ ਗਿਆ ਤੇ ਬਹੁਤ ਵਧੀਆ ਹੁਣ ਜੀ ਲੱਗਦਾ। ਜਾਣੀ ਹਰੇਕ ਕਿਸਾਨ ਵੀਰ ਨੂੰ, ਭਰਾ ਨੂੰ ਨਾ ਲਾਉਣੀ ਚਾਹੀਦੀ ਹੈ ਇਹ ਥੋੜ੍ਹੀ ਬਹੁਤੀ ਤਾਂ, ਇੱਕ ਅੱਧਾ ਏਕੜ ਜ਼ਰੂਰ ਲਾਉਣਾ ਚਾਹੀਦਾ। ਚਲੋ ਆਪਾਂ 1 ਏਕੜ ਨਾਲ ਘਾਟਾ ਨਹੀਂ ਪੈਣ ਲੱਗਿਆ, ਆਪਾਂ ਅਮੀਰ ਨਹੀਂ ਹੋਣ ਲੱਗੇ। 2-4 ਹਜ਼ਾਰ ਘੱਟ ਵੱਧ ਜੂਗਾ, ਇੱਦੋਂ ਵੱਧ ਨਹੀਂ ਕੁਛ ਹੁੰਦਾ, ਅੱਵਲ ਤਾਂ ਘਟਦਾ ਨਹੀਂ ਹੈਗਾ। 4000 ਰੁਪਇਆ ਤਾਂ ਤੁਹਾਡਾ ਸਿੱਧਾ ਹੀ ਜਿਹੜੀ ਝੋਨੇ ਦੀ ਲਵਾਈ ਆ, ਉਹਦਾ ਹੀ ਫਰਕ ਪੈ ਜਾਂਦਾ। ਹੁਣ ਜਾਣੀ ਬਹੁਤ ਵਧੀਆ ਹੋ ਗਈ। ਸਾਰੇ ਵੀਰ ਤਜਰਬਾ ਕਰਕੇ ਜ਼ਰੂਰ ਦੇਖੋ, ਬਾਕੀ ਦੱਸਿਓ ਕਿਵੇਂ ਲੱਗੀ। 48 ਦਿਨਾਂ ਦੀ ਹੋ ਗਈ ਇਹ। ਪਹਿਲਾਂ ਬਿਜਾਈ ਦੀ ਵੀ ਆਪਾਂ ਨੇ ਵੀਡੀਓ ਪਾਈ ਸੀਗੀ, ਉਹੀ ਖੇਤ ਨੇ ਇਹ। ਦੇਖੋ ਕਿੰਨੀ ਸ਼ਾਨਦਾਰ ਖੜ੍ਹੀ ਹੈ। ਲਓ, ਜਿੱਥੇ ਕਿਤੇ ਤੀਗਾ ਮਾੜਾ ਮੋਟਾ ਸੀ ਨਾ ਲਾਗਾਂ ਲੂਗਾਂ ਦੇ, ਉਹ ਅਸੀਂ ਡਾਲ ਲਵਾ ਤੇ ਸੀਗੇ ਲੇਬਰ ਤੋਂ। ਹੁਣ ਤਾਂ ਐਨ ਪੂਰੀ ਸ਼ਾਨਦਾਰ ਖੜ੍ਹੀ ਆ। ਧੰਨਵਾਦ ਜੀ।